ਇਸ ਸਮੇਂ ਦੇਸ਼ ਭਰ ਦੇ ਵਿੱਚ ਵਕਫ ਸੋਧ ਬਿੱਲ ਨੂੰ ਲੈ ਕੇ ਜੋਰਾਂ ਸ਼ੋਰਾਂ ਨਾਲ ਚਰਚਾ ਹੋ ਰਹੀ ਹੈ, ਕਿਉਂਕਿ ਇਹ ਬਿੱਲ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਨੂੰ ਲੈ ਕੇ ਮੁਸਲਿਮ ਭਾਈਚਾਰੇ ਦੇ ਲੋਕਾਂ ਦੇ ਵਿੱਚ ਗੁੱਸਾ ਹੈ। ਇਸੇ ਦੌਰਾਨ ਕਾਂਗਰਸ ਨੇ ਵੀ ਲੋਕ ਸਭਾ ਦੇ ਵਿੱਚ ਹੰਗਾਮਾ ਕੀਤਾ। ਇਸ ਬਿੱਲ ਬਾਰੇ ਜਿੱਥੇ ਸਰਕਾਰ ਕਹਿ ਰਹੀ ਹੈ ਇਹ ਮੁਸਲਮਾਨਾਂ ਦੇ ਹਿੱਤ ਵਿੱਚ ਹੈ, ਉੱਥੇ ਹੀ ਵਿਰੋਧੀ ਪਾਰਟੀਆਂ ਅਤੇ ਮੁਸਲਮਾਨਾਂ ਦਾ ਕਹਿਣਾ ਹੈ ਕਿ ਇਹ ਬਿੱਲ ਸੰਵਿਧਾਨ ਦੀ ਉਲੰਘਣਾ ਹੈ ਅਤੇ ਧਾਰਮਿਕ ਆਜ਼ਾਦੀ ਦੇ ਵੀ ਵਿਰੁੱਧ ਹੈ। ਇਸ ਬਹਿਸ ਦੇ ਵਿਚਕਾਰ ਇਹ ਜਾਣਨਾ ਜ਼ਰੂਰੀ ਹੈ ਕਿ ਵਕਫ ਬੋਰਡ ਵਿੱਚ ਕੌਣ-ਕੌਣ ਸ਼ਾਮਲ ਹਨ ਅਤੇ ਬਾਕੀ ਧਰਮਾਂ ਵਿੱਚ ਇਸ ਨੂੰ ਲੈ ਕੇ ਕੀ ਨਿਯਮ ਹਨ। ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਵਕਫ ਕੀ ਹੈ। ਦਰਅਸਲ ਵਕਫ ਇੱਕ ਇਸਲਾਮੀ ਪ੍ਰਥਾ ਹੈ ਜਿਸ ਦੇ ਵਿੱਚ ਕੋਈ ਵਿਅਕਤੀ ਜਾਂ ਸ਼ਾਸਕ ਸਮਾਜਿਕ ਭਲਾਈ ਦੇ ਉਦੇਸ਼ ਲਈ ਦਾਨ ਕਰਦਾ ਹੈ। ਇਸ ਦਾ ਪ੍ਰਬੰਧਨ ਵਕਫ ਬੋਰਡ ਦੁਆਰਾ ਕੀਤਾ ਜਾਂਦਾ ਹੈ। ਇਸਲਾਮ ਵਿੱਚ ਵਕਫ ਦਾ ਅਰਥ ਹੈ ਕੋਈ ਵੀ ਦਾਨ, ਜਿਵੇਂ ਕਿ ਅੱਲਾ ਦੇ ਨਾਮ ਤੇ ਜਾਇਦਾਦ ਸਮਰਪਿਤ ਕਰਨਾ। ਇਸ ਜਾਇਦਾਦ ਦੀ ਵਰਤੋਂ ਫਿਰ ਸਿਰਫ ਸਮਾਜਿਕ ਭਲਾਈ ਲਈ ਹੀ ਕੀਤੀ ਜਾਂਦੀ ਹੈ ਤੇ ਕੋਈ ਵੀ ਇਸ ਨੂੰ ਨਿੱਜੀ ਉਦੇਸ਼ ਲਈ ਨਹੀਂ ਵਰਤ ਸਕਦਾ। ਇਸ ਨੂੰ ਖਰੀਦਿਆ ਜਾਂ ਵੇਚਿਆ ਵੀ ਨਹੀਂ ਜਾ ਸਕਦਾ। ਹੁਣ ਇਹ ਜਾਣ ਲੈਂਦੇ ਹਾਂ ਕਿ ਵਕਫ ਦੇ ਵਿੱਚ ਕੌਣ-ਕੌਣ ਸ਼ਾਮਲ ਹੈ। ਵਕਫ ਬੋਰਡ ਰਾਜ ਸਰਕਾਰ ਦੁਆਰਾ ਚਲਾਇਆ ਜਾਂਦਾ ਹੈ ਅਤੇ ਇਹ ਇਸ ਦੇ ਅਧਿਕਾਰੀਆਂ ਦੀ ਨਿਯੁਕਤੀ ਵੀ ਕਰਦੇ ਹਨ। ਰਾਜ ਵਕਫ ਬੋਰਡ ਵਿੱਚ ਇੱਕ ਚੇਅਰਮੈਨ ਅਤੇ ਹੋਰ ਮੈਂਬਰ ਹੁੰਦੇ ਹਨ। ਚੇਅਰਮੈਨ ਦੀ ਨਿਯੁਕਤੀ ਰਾਜ ਸਰਕਾਰਾਂ ਦੁਆਰਾ ਕੀਤੀ ਜਾਂਦੀ ਹੈ। ਇਹ ਅਹੁਦਾ ਆਮ ਤੌਰ ਤੇ ਇੱਕ ਜੱਜ, ਇੱਕ ਸੀਨੀਅਰ ਮੁਸਲਿਮ ਨੇਤਾ ਜਾਂ ਇੱਕ ਪ੍ਰਸ਼ਾਸਨਿਕ ਅਧਿਕਾਰੀ ਕੋਲ ਹੁੰਦਾ ਹੈ। ਵਕਫ ਐਕਟ ਦੇ ਅਨੁਸਾਰ ਇਸ ਦੇ ਵਿੱਚ ਛੇ ਤੋਂ ਤੇਰਾਂ ਲੋਕ ਸ਼ਾਮਲ ਹੁੰਦੇ ਹਨ। ਹੁਣ ਤੱਕ ਕਾਨੂੰਨ ਦੇ ਅਨੁਸਾਰ ਵਕਫ ਬੋਰਡ ਵਿੱਚ ਮੁੱਖ ਲੋਕ ਮੁਸਲਿਮ ਵਿਧਾਇਕ ਜਾਂ ਸੰਸਦ ਮੈਂਬਰ, ਇਸਲਾਮਿਕ ਵਿਦਵਾਨ, ਮੁਸਲਿਮ ਸਮਾਜ ਸੇਵਕ, ਮੁਸਲਿਮ ਸਰਕਾਰੀ ਅਧਿਕਾਰੀ, ਕਾਜੀ ਜਾਂ ਮੁਫਤੀ ਹੁੰਦੇ ਹਨ। ਆ ਹੁਣ ਜਾਣਦੇ ਹਾਂ ਹਿੰਦੂ ਧਰਮ ਵਿੱਚ ਦਾਨ ਕਿਵੇਂ ਕੀਤਾ ਜਾਂਦਾ ਹੈ। ਕੀ ਹਿੰਦੂ, ਸਿੱਖ ਜਾਂ ਈਸਾਈ ਧਰਮ ਵਿੱਚ ਵੀ ਕੋਈ ਅਜਿਹੀ ਸੰਸਥਾ ਜਾਂ ਬੋਰਡ ਹੈ? ਸਭ ਤੋਂ ਪਹਿਲਾਂ ਜੇਕਰ ਅਸੀਂ ਹਿੰਦੂ ਧਰਮ ਦੀ ਗੱਲ ਕਰੀਏ ਤਾਂ ਇਸ ਵਿੱਚ ਅਜਿਹਾ ਕੋਈ ਸੰਗਠਨ ਨਹੀਂ ਹੈ, ਪਰ ਦਾਨ ਪਰਮਾਤਮਾ ਦੇ ਨਾਮ ਤੇ ਕੀਤਾ ਜਾਂਦਾ ਹੈ। ਲੋਕ ਇਹ ਦਾਨ ਆਪਣੀ ਆਸਥਾ ਅਨੁਸਾਰ ਕਰ ਸਕਦੇ ਹਨ। ਜੇਕਰ ਕੋਈ ਆਪਣੀ ਜਾਇਦਾਦ ਕਿਸੇ ਮੰਦਰ ਦੇ ਨਾਮ ਤੇ ਦਾਨ ਕਰਦਾ ਹੈ ਤਾਂ ਇਸ ਨੂੰ ਵੇਚਿਆ ਨਹੀਂ ਜਾ ਸਕਦਾ, ਪਰ ਜੇਕਰ ਦਾਨੀ ਦੀ ਕੋਈ ਸ਼ਰਤ ਹੈ ਜਾਂ ਇਸ ਨੂੰ ਮੰਦਰ ਦੇ ਹਿੱਤ ਵਿੱਚ ਵੇਚਣਾ ਪੈਂਦਾ ਹੈ ਤਾਂ ਇਸ ਨੂੰ ਜ਼ਰੂਰ ਵੇਚਿਆ ਜਾ ਸਕਦਾ ਹੈ। ਹਾਲਾਂਕਿ ਮੰਦਰ ਦੀ ਜਾਇਦਾਦ ਵੇਚਣ ਲਈ ਕਾਨੂੰਨੀ ਪ੍ਰਬੰਧ ਵੀ ਕੀਤੇ ਗਏ ਹਨ। ਆਓ ਹੁਣ ਜਾਣਦੇ ਹਾਂ ਇਸੇ ਤਰ੍ਹਾਂ ਈਸਾਈ ਧਰਮ ਦੇ ਬਾਰੇ ਵੀ। ਈਸਾਈ ਧਰਮ ਵਿੱਚ ਦਾਨ ਨੂੰ ਭੇਟ ਕਿਹਾ ਜਾਂਦਾ ਹੈ। ਇਸੇ ਦੌਰਾਨ ਜੇਕਰ ਕੋਈ ਚਾਹੇ ਤਾਂ ਉਹ ਚਰਚ ਦੇ ਨਾਮ ਤੇ ਜ਼ਮੀਨ ਜਾਂ ਜਾਇਦਾਦ ਦਾਨ ਕਰ ਸਕਦਾ ਹੈ। ਇਸ ਦੀ ਵਰਤੋਂ ਗਰੀਬਾਂ ਜਾਂ ਲੋੜਵੰਦਾਂ ਦੇ ਕੰਮ ਲਈ ਕੀਤੀ ਜਾਂਦੀ ਹੈ। ਜੇਕਰ ਕੋਈ ਚਰਚ ਲਈ ਜ਼ਮੀਨ ਦਾਨ ਕਰਦਾ ਹੈ ਤਾਂ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਕੀ ਉਸਨੇ ਇਸ ਲਈ ਕੋਈ ਸ਼ਰਤਾਂ ਰੱਖੀਆਂ ਹਨ। ਜੇਕਰ ਉਹ ਵਿਅਕਤੀ ਕਹਿੰਦਾ ਹੈ ਕਿ ਜ਼ਮੀਨ ਹਮੇਸ਼ਾ ਚਰਚ ਕੋਲ ਰਹੇਗੀ, ਤਾਂ ਚਰਚ ਇਸ ਨੂੰ ਨਹੀਂ ਵੇਚ ਸਕਦਾ। ਪਰ ਜੇਕਰ ਉਹ ਵਿਅਕਤੀ ਇਸ ਸ਼ਰਤ ਤੇ ਦੱਸਦਾ ਹੈ ਕਿ ਚਰਚ ਜ਼ਮੀਨ ਨੂੰ ਕਿਸੇ ਵੀ ਤਰੀਕੇ ਨਾਲ ਵਰਤ ਸਕਦਾ ਹੈ, ਫਿਰ ਚਰਚ ਚਾਹੇ ਉਹ ਜ਼ਮੀਨ ਵੇਚ ਸਕਦਾ ਹੈ। ਹੁਣ ਗੱਲ ਕਰਦੇ ਹਾਂ ਸਿੱਖ ਧਰਮ ਦੀ। ਸਿੱਖ ਧਰਮ ਵਿੱਚ ਦਾਨ ਨੂੰ ਦਸਵੰਧ ਕਿਹਾ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਆਪਣੀ ਆਮਦਨ ਦਾ ਦਸਵਾਂ ਹਿੱਸਾ ਸਮਾਜ ਭਲਾਈ ਅਤੇ ਲੋੜਵੰਦਾਂ ਲਈ ਦਾਨ ਕਰਨਾ। ਸਿੱਖ ਧਰਮ ਵਿੱਚ ਇਸ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ। ਸਿੱਖ ਧਰਮ ਵਿੱਚ ਸੇਵਾ ਦੀ ਭਾਵਨਾ ਨੂੰ ਬਹੁਤ ਮਹੱਤਵ ਦਿੱਤਾ ਜਾਂਦਾ ਹੈ। ਸਿੱਖ ਧਰਮ ਵਿੱਚ ਕੋਈ ਵੀ ਜਾਇਦਾਦ ਜਾਂ ਜ਼ਮੀਨ ਦਾਨ ਕੀਤੀ ਗਈ ਹੈ, ਉਸ ਨੂੰ ਉਸੇ ਉਦੇਸ਼ ਲਈ ਵਰਤਿਆ ਜਾਣਾ ਚਾਹੀਦਾ ਹੈ ਜਿਸ ਲਈ ਉਹ ਦਾਨ ਕੀਤੀ ਗਈ ਹੋਵੇ। ਸਿੱਖ ਧਰਮ ਵਿੱਚ ਉਸ ਜ਼ਮੀਨ ਨੂੰ ਵੇਚਣ ਦੀ ਬਿਲਕੁਲ ਵੀ ਇਜਾਜ਼ਤ ਨਹੀਂ ਹੈ।